ਉਹਨਾਂ ਨੇ ਨਾਮ ਆਪਣਾ ਐਜ਼ ਸੱਚ ਲਿਖਤੀ ਕੰਪਲੇਂਟ ਨਹੀਂ ਹੈ, ਫੋਨ ਆਇਆ ਸੀ ਸਾਡੇ ਡੀਐਚਓ ਮੈਮ ਨੂੰ, ਕੋਈ ਵਿੱਕੀ ਜੀ ਹੈ ਘਨੌਰ ਤੋਂ, ਉਹਨਾਂ ਨੇ ਕੰਪਲੇਂਟ ਕੀਤੀ ਹੈ। ਉਹਨਾਂ ਨੇ ਨਾਮ ਆਪਣਾ ਐਜ਼ ਸੱਚ ਲਿਖਤੀ ਕੰਪਲੇਂਟ ਨਹੀਂ ਹੈ, ਫੋਨ ਆਇਆ ਸੀ ਸਾਡੇ ਡੀਐਚਓ ਮੈਮ ਨੂੰ, ਕੋਈ ਵਿੱਕੀ ਜੀ ਹੈ ਘਨੌਰ ਤੋਂ, ਉਹਨਾਂ ਨੇ ਕੰਪਲੇਂਟ ਕੀਤੀ ਹੈ। ਉਹਨਾਂ ਨੇ ਨਾਮ ਆਪਣਾ ਐਜ਼ ਸੱਚ ਲਿਖਤੀ ਕੰਪਲੇਂਟ ਨਹੀਂ ਹੈ, ਫੋਨ ਆਇਆ ਸੀ ਸਾਡੇ ਡੀਐਚਓ ਮੈਮ ਨੂੰ, ਕੋਈ ਵਿੱਕੀ ਜੀ ਹੈ ਘਨੌਰ ਤੋਂ, ਉਹਨਾਂ ਨੇ ਕੰਪਲੇਂਟ ਕੀਤੀ ਹੈ ਤੇ ਉਹਨਾਂ ਦੀ ਕੰਪਲੇਂਟ ਤੇ ਅਸੀਂ ਇੱਥੇ ਆਏ ਹਾਂ।
ਸਰ, ਇੱਥੇ ਆ ਕੇ
ਕਿੰਨੀਆਂ ਦੁਕਾਨਾਂ ਤੇ ਸਰ?
ਇਹ ਇੱਕੋ ਸ਼ਾਪ ਤੇ ਆਏ ਹਾਂ ਜੀ, ਸਪੈਸੀਫਿਕ ਕੰਪਲੇਂਟ ਇਸ ਦੁਕਾਨ ਦੀ ਸੀ ਜੀ, ਉੱਥੇ ਆਏ ਹਾਂ।
ਸਰ, ਤੇ ਕੋਈ ਸੈਂਪਲਿੰਗ ਕੀਤੀ, ਕੋਈ ਸ਼ੱਕੀ ਚੀਜ਼ ਬਰਾਮਦ ਹੋਈ ਹੈ?
ਅਸੀਂ ਇੱਥੋਂ ਜਿਹੜੇ ਸਪੈਸ਼ਲ ਡਰਾਈਵ ਜਿਹੜੀ ਉਹਨਾਂ ਨੇ ਕਹੀ ਹੈ ਕਿ ਡੁਪਲੀਕੇਟ ਘਿਓ ਹੈ ਇੱਥੇ, ਤੇ ਉਸ ਘਿਓ ਦੇ ਚੈੱਕ ਕਰਨ ਵਾਸਤੇ ਅਸੀਂ ਆਏ ਹਾਂ ਇੱਥੇ ਤੇ ਉਹਦੇ ਸੈਂਪਲਸ ਲਵਾਂਗੇ।
ਸਰ, ਹੋਰ ਕੀ ਕਿਸ ਚੀਜ਼ ਦੇ ਸੈਂਪਲ ਲਏ ਕੋਈ ਘਿਓ ਤੋਂ ਇਲਾਵਾ?
ਫਿਲਹਾਲ ਮੈਂ ਸਾਰਾ ਨੋਟ ਕੀਤਾ ਹੈ ਕਿ ਕਿਹੜੇ ਬ੍ਰਾਂਡਸ ਤੇ ਕੀ ਕੀ ਕੁਛ ਪਿਆ ਹਲੇ, ਤੇ ਹਲੇ ਸੈਂਪਲਿੰਗ ਸ਼ੁਰੂ ਕਰਨੀ ਹੈ।
ਕਿਹੜੇ ਬ੍ਰਾਂਡ ਸਰ ਮਿਲੇ ਆ ਡੁਪਲੀਕੇਟ ਘਿਓ ਦੇ?
ਡੁਪਲੀਕੇਟ ਮੈਂ ਨਹੀਂ ਕਹਿ ਸਕਦਾ ਜੀ, I have just completed my checking ਤੇ ਇਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ ਕਿਹੜੇ ਕਿਹੜੇ ਬ੍ਰਾਂਡਸ ਮੈਂ ਦੇਖੇ ਜੀ। ਇੱਕ ਕੋਈ ਹੈ ਜੀ ਪਰਮਾਨੰਦ ਨਾਮ ਤੋਂ ਹੈ ਜੀ।
ਠੀਕ ਹੈ ਜੀ।
ਡੇਰੀ ਸਾਗਰ, ਡੇਰੀ ਮੋਹਨ, ਮਿਲਕ ਫੂਡ, ਪੰਜਾਬ ਦੇਸੀ ਘੀ, ਇਹ ਵਾਲੇ ਸਾਰੇ ਬ੍ਰਾਂਡਸ ਦੇ ਘਿਓ ਇਹਨਾਂ ਕੋਲ ਪਏ ਸੀ।
ਠੀਕ ਹੈ।
ਤੇ ਇਹ ਆਪਾਂ ਡੁਪਲੀਕੇਟ ਹੈ ਜਾਂ ਓਰੀਜਨਲ ਹੈ, ਇਹ ਬਾਅਦ ਚੋਂ ਪਤਾ ਲੱਗੇਗਾ ਆਫਟਰ ਚੈਕਿੰਗ।
ਸਰ, ਇਹਨਾਂ 'ਚ ਕੋਈ ਐਕਸਪਾਇਰੀ ਡੇਟ ਤਾਂ ਨਹੀਂ ਸੀ?
ਨਹੀਂ, ਐਕਸਪਾਇਰੀ ਕੋਈ ਨਹੀਂ।
ਸਰ, ਇਹ ਸੈਂਪਲ ਤੁਸੀਂ ਕਿਸੇ ਦੀ ਸ਼ਿਕਾਇਤ ਤੇ ਆਏ ਆ, ਵੈਸੇ ਵੀ ਤੁਸੀਂ ਰੂਟੀਨ ਚੈੱਕ ਕਰ ਰਹੇ ਹੋ?
ਹਾਂਜੀ, ਰੂਟੀਨ 'ਚ ਵੀ ਸਾਡੀ ਚੈਕਿੰਗ ਚੱਲ ਰਹੀ।
ਅੱਗੇ ਹੁਣ ਜਿਵੇਂ ਤਿਉਹਾਰਾਂ ਦਾ ਮੌਸਮ ਹੈ, ਉਹਦੇ ਤੇ ਵੀ ਕੁਝ ਸਖਤੀ ਵਗੈਰਾ ਕਰੋਗੇ ਹੋਰ?
ਹਾਂਜੀ। ਹਾਂਜੀ।
ਭਾਜੀ, ਆਮ ਕਰਕੇ ਜਿਹੜਾ ਸ਼ਿਕਾਇਤ ਕਰਦਾ ਉਹਦਾ ਨਾ ਗੁਪਤ ਰੱਖਿਆ ਜਾਂਦਾ। ਤੁਸੀਂ ਕਲੀਅਰ ਕੱਟ ਕਹਿ ਰਹੇ ਹੋ ਕਿ ਵਿੱਕੀ ਘਨੌਰ ਨੇ ਸਾਨੂੰ ਕੰਪਲੇਂਟ। ਆਮ ਕਰਕੇ ਸੋਰਸ ਦਾ ਨਾਮ ਹਮੇਸ਼ਾ ਗੁਪਤ ਹੁੰਦਾ।
ਉਹ ਤੁਸੀਂ ਪੁੱਛਿਆ ਤਾਂ ਮੈਂ ਦੱਸਤਾ, ਉਹਨਾਂ ਨੇ ਸਾਨੂੰ ਐ ਨਹੀਂ ਕਿਹਾ ਕਿ ਸਾਡਾ ਗੁਪਤ ਰੱਖੋ ਜੀ।
ਸਰ, ਦੱਸ। ਸਰ, ਤੁਹਾਨੂੰ ਗੁਪਤ ਰੱਖਣਾ ਹੁੰਦਾ।
ਜੇ ਕੋਈ ਜੇ ਸਾਨੂੰ ਕੋਈ ਕਵੇ ਕਿ ਸਾਡਾ ਗੁਪਤ ਰੱਖਣਾ ਜੀ, ਉਹਨਾਂ ਨੇ ਮੈਂਸ਼ਨ ਨਹੀਂ ਕੀਤਾ ਸਾਨੂੰ ਕਿ ਸਾਡਾ ਗੁਪਤ ਰੱਖੋ।
ਉਹਨਾਂ ਨੇ ਇਹ ਵੀ ਨਹੀਂ ਕਿਹਾ ਹੋਣਾ ਵੀ ਸਾਡਾ ਨਾਮ ਹੀ ਲੈ ਲਓ।
ਹਾਂ, ਇਹ ਤਾਂ ਹੈ ਜੀ, ਇਹ ਤਾਂ ਹੈ ਜੀ।
ਤੇ ਕਾਰਨ ਇਹ ਹੁੰਦਾ ਨਾ, ਅਸੀਂ ਦੇਖਦੇ ਹਾਂ ਕਿ ਹਮੇਸ਼ਾ ਜਿਹੜਾ ਸੋਰਸ ਹੁੰਦਾ ਉਹਨੂੰ ਲੁਕਾਉਣਾ ਹੁੰਦਾ ਤਾਂ ਕਿ ਕੱਲ੍ਹ ਨੂੰ ਉਹਨੂੰ ਕਿਸੇ ਦਾ ਨੁਕਸਾਨ ਨਾ ਹੋਵੇ।
ਇਹ ਤਾਂ ਹੈ ਜੀ।
ਸਰ, ਇਹ ਕਿੰਨਾ ਕੁ ਸਮਾਨ ਜ਼ਬਤ ਹੋਇਆ ਇਹਦੇ ਵਿੱਚ?
ਇਹਦੇ 'ਚ ਹਲੇ ਡਿਫਰੈਂਟ ਕੁਆਂਟੀਟੀਜ਼ ਨੇ ਜੀ, 10 10, 15 15 ਟੀਨ ਹਰੇਕ ਬ੍ਰਾਂਡ ਦੇ ਪਏ ਹੈ ਜੀ।
ਟੋਟਲ ਕੁਝ ਅੰਦਾਜ਼ਾ?
ਟੋਟਲ ਮੈਂ ਕੀਤਾ ਨਹੀਂ ਹੈ ਜੀ।
ਕਿੰਨੇ ਸੈਂਪਲ ਤੁਸੀਂ ਲੈ ਕੇ ਜਾ ਰਹੇ ਹੋ?
ਚਾਰ ਪੰਜ ਸੈਂਪਲਸ ਅਸੀਂ ਲਵਾਂਗੇ ਜੀ ਤੇ ਹਰੇਕ ਬ੍ਰਾਂਡ ਦੇ ਸੈਂਪਲ ਲਵਾਂਗੇ।